ਤਾਂ ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਕਿਵੇਂ ਹੋ? ਠੀਕ ਹੋ? ਠੀਕ ਹੀ ਚਾਹੀਦੇ ਹੋ। ਆਪਣੇ ਨਵੇਂ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਅੱਜ ਆਪਾਂ ਤੁਹਾਨੂੰ ਪਤਾ ਸੀ ਜਿਵੇਂ ਹਨਾ, ਅੱਜ ਰੋਹਤਾਂਗ ਪਾਸ ਨਹੀਂ ਗਏ ਹੈਗੇ, ਪਿਛਲੇ ਵਲੌਗ 'ਚ ਤੁਹਾਨੂੰ ਐਂਡਿੰਗ 'ਚ ਦੱਸਤਾ। ਅੱਜ ਆਪਾਂ ਘੁੰਮ ਰਹੇ ਹਾਂ ਮਨਾਲੀ। ਇਹ ਕੋਈ ਜੁਗਨੀ ਫਾਲ ਫੂਲ ਕਹਿੰਦਾ ਤੇ ਇੱਕ ਹਨਾ Old Manali ਜਾਣਾ ਤੇ ਇੱਕ ਦੋ ਐਕਟੀਵਿਟੀਆਂ ਹੋਣਗੀਆਂ ਜਿਹੜੀਆਂ ਉਹ ਕਰਾਂਗੇ। ਹੁਣ ਆਪਾਂ ਚੱਲੇ ਹਾਂ ਪਹਿਲਾਂ Old Manali. ਟਾਈਮ ਕਿੰਨਾ ਹੋ ਗਿਆ? ਟਾਈਮ ਹੋ ਗਿਆ 11:45।
11:45।
ਆਰਾਮ ਨਾਲ ਉੱਠੇ ਅੱਜ ਅਸੀਂ। ਇੱਧਰੋਂ Old Manali ਦਾ ਮੈਪ ਲਾ ਲਿਆ। ਬਹੁਤ ਜ਼ਿਆਦਾ ਰਸ਼ ਹੋਣ ਲੱਗ ਗਿਆ ਹੁਣ। ਸਵੇਰੇ ਜਦ ਮੈਂ ਤੇ ਅਰਸ਼ ਪਹਿਲਾਂ ਨਿਕਲੇ ਸੀ, ਜਦ ਤਾਂ ਹੈ ਨਹੀਂ ਸੀ ਹਨਾ, ਪਤਾ ਨਹੀਂ ਹੁਣ ਇੱਕੋ ਲਖਤ ਗੱਡੀਆਂ ਆਉਣ ਲੱਗ ਗਈਆਂ। ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਚਲੋ ਚੱਲਦੇ ਆਂ। ਹੁਣ ਕਰਨ ਉਹਨਾਂ ਨੇ ਆਪਾਂ ਨੂੰ ਬੜੀਆਂ ਭੀੜੀਆਂ ਗਲੀਆਂ 'ਚ ਭਜਾ ਕੇ, ਗੱਡੀ ਅੱਧੇ ਕਲੱਚ ਤੋਂ ਚਲਵਾ ਕੇ ਇੱਕ ਉਰੇ ਪਾਰਕਿੰਗ 'ਚ 1 ਘੰਟੇ ਵਾਸਤੇ ਗੱਡੀ ਲਾਤੀ Old Manali.
ਭੁੰਡੀ ਜੀ ਲੈ ਚੱਲਦੇ ਆ।
ਹੁਣ Old Manali ਦੇਖਦੇ ਆ ਕਿੱਥੇ ਆ, ਮਤਲਬ ਕਿੱਥੇ ਆ ਕੀ, ਮਤਲਬ ਕੀ ਆ ਉਰੇ ਜਿਹੜਾ ਇਹ ਇੰਨਾ ਲੈ ਕੇ ਆਇਆ ਕਹਿ ਕੂ ਕੇ। ਬਸ ਪਹਾੜ ਵਧੀਆ ਸੋਹਣੇ ਦਿਖ ਰਹੇ ਨੇ ਉਰੇ, ਫੋਟੋ ਖਿੱਚਦੇ ਆ ਇੱਕ ਅੱਧੀ। ਤੇ ਆਹ ਦੇਖੋ ਐ ਬਣ ਕੇ ਟਿਪ ਟੌਪ। ਅਰਸ਼ ਬਾਈ, ਫੋਟੋ ਖਿੱਚੀ ਆ ਕੇ।
ਇੱਥੇ ਵੀ ਵਧੀਆ ਆਉਣੀ ਆਪਾਂ।
ਹਾਂ, ਹਾਂਜੀ ਮਿੱਤਰੋ, ਹੁਣ ਆ ਪਾਰਕਿੰਗ 'ਚ ਨਿਕਲੇ ਆ। ਔਰ ਇੱਕ ਰਿਵਰ ਜੀ ਜਾ ਰਹੀ ਆ, ਕਰਨ ਹੋਣੀ ਚੱਲੇ ਥੱਲੇ। ਔਰ ਜ਼ਿਪ ਲਾਈਨਿੰਗ ਵੀ ਹੋ ਰਹੀ ਆ। ਕਰਨ ਹੋਣੀ ਚੱਲੇ ਥੱਲੇ, ਕਰਨ ਹੋਣੀ ਕਹਿੰਦੇ ਚਲੋ ਜਾ ਕੇ ਦੇਖ ਆਉਂਦੇ ਆ। ਬਸ ਆਹੀ ਕਰਦੇ ਨੇ, ਇੱਕ ਅੱਧਾ ਰੁੜ ਗਿਆ ਨਾ ਫਿਰ ਦੇਖਣਗੇ।
ਐਕਸਪੀਰੀਅੰਸ ਲੈਣਾ ਉੱਥੇ?
ਨਾ, ਮੈਂ ਇਹੋ ਜਿਹੀ ਚੀਜ਼ਾਂ 'ਚ ਰਿਸਕ ਨਹੀਂ ਲੈਂਦਾ।
ਮੈਂ ਕਹਿਣਾ ਇਹ, ਮੈਂ ਤਾਂ ਗਾਲਾਂ ਹੀ ਕੱਢੂ ਕਿ ਛੱਡ ਦੇ ਮੈਨੂੰ ਹੁਣ ਤਾਂ, ਮੈਂ ਵੱਟਾ ਥੱਲੋਂ ਚੱਕ ਕੇ ਮਾਰੂ ਤੇਰੇ।
ਕਿੱਧਰ ਨੂੰ ਚੱਲੇ ਆ? ਦੇਖਦੇ ਆ ਮਿੱਤਰੋ, ਆਹ ਦੇਖੋ ਇਧਰ ਆਹ ਚੱਲਦੀ ਆ ਜ਼ਿਪ ਲਾਈਨਿੰਗ ਜੀ, ਤੇ ਇਧਰ ਰਿਵਰ। ਕੀ ਲੱਗ ਰਿਹਾ ਅਰਸ਼ ਭਾਈ, ਰੇਬਨ ਦੀ ਐਨਕਾਂ ਲਾ ਕੇ ਫੁਕਰੀ ਮਾਰਦਾ। ਮੈਂ ਵੀ ਲਾਈਆਂ ਨੇ ਗਾਇਸ।
ਮੇਰੀਆਂ ਹੀ ਨੇ।
ਹਾਂ, ਤੇਰੀਆਂ ਕਿੱਥੋਂ? ਇਹ ਤਾਂ ਫਿਰ ਇੱਕ ਵਾਰ ਜਿਹੜੀ ਸੀ ਸਾਡੇ ਲੱਗ ਗਈ, ਉਹ ਸਾਡੀ ਹੋ ਜਾਂਦੀ ਆ। ਬਸ ਅੱਗੇ ਤੈਨੂੰ ਸ਼ਬਦ ਬੋਲਣ ਦਾ ਕੋਈ ਮੌਕਾ ਨਹੀਂ ਦਿੱਤਾ ਜਾਏਗਾ।
ਮੇਰਾ ਬਿੱਲ ਪਿਆ।
ਪਿਆ ਹੋਵੇ, ਬਿੱਲ ਬੁੱਲ ਨਹੀਂ ਕੰਮ ਆਉਂਦੇ ਫਿਰ। ਇਹਦਾ ਰੰਗ ਅੱਡ ਆ, ਤੇਰੇ ਵਾਲੀ ਤਾਂ ਇਹਦਾ ਅੱਡ ਆ ਨਾ।
ਇਹ ਥੋੜਾ
ਇਹ ਮਿੱਤਰੋ, ਉਹ ਠੰਡਾ ਹੈ।
ਮੈਂ ਤਾਂ ਇਹ ਤੱਤਾ ਪਾਣੀ ਵਧੀਆ ਦੱਸਦਾ ਮੈਂ।
ਆ ਮਿੱਤਰੋ, ਇਹ ਤਾਂ ਹੈ ਠੰਡਾ ਬਹੁਤ ਆ ਪਾਣੀ ਕਹਿੰਦੇ। ਤੇ ਆਹ ਦੇਖ ਲਓ, ਜਦ ਦੇਖ ਲਓ ਵਲੌਗ ਬਣਾਉਣ ਲੱਗ ਜਾਂਦਾ।
ਤਕੜਾ ਲੈ ਕੇ ਆਉਣਾ ਸਾਰਿਆਂ ਨਾਲੋਂ, ਮਤਲਬ ਕਿ ਖਾਲਾ ਪੀ ਉਹ।
ਵਧੀਆ, ਮਤਲਬ ਰੀਵਰ ਜੀ ਵਧੀਆ ਜਾਂਦੀ ਆ। ਇਹ ਉਹੀ ਜਾਂਦੀ ਲੱਗਦੀ ਆ ਮੈਨੂੰ
ਉਹ ਨਹੀਂ,
ਜਿਹੜੀ ਗਾਹਾਂ ਜਾ ਕੇ ਰੀਵਰ ਰਾਫਟਿੰਗ ਕਰਦੇ ਨੇ। ਪੱਥਰ ਬਹੁਤ ਬੜੇ ਬੜੇ ਨੇ ਇਹ 'ਚ, ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ।
ਮੇਰੇ ਵਾਲੀ ਨਹੀਂ, ਉਹ ਤਾਂ ਇੱਕ ਜਿਵੇਂ ਵਾਲਾ ਲਾ ਪਹਾੜੀ ਤੋਂ ਲੈ ਕੇ ਆਹ ਪਹਾੜੀ ਤੱਕ ਨਹੀਂ ਜਾਂਦੀ
ਬਾਕੀ ਹਲੇ ਹੋਰ ਵੀ ਐਕਟੀਵਿਟੀਜ਼ ਕਰਾਂਗੇ, ਤੁਸੀਂ ਦੇਖਦੇ ਰਹੋ।
ਆਹੋ, ਇਹ ਤਾਂ ਦੂਸਰੀ ਆ ਇਹ।
ਆਪਾਂ ਫੋਟੋ ਫੋਟੋ ਖਿੱਚ ਕੇ ਤੇ ਚੱਲੇ ਆ ਵਾਪਸ ਉਧਰ ਕਿਸੇ ਪਾਸੇ ਨੂੰ। ਤੇ ਫੋਟੋ ਤੁਹਾਨੂੰ ਦਿਖਣਗੀਆਂ ਆਪਣੇ ਇੰਸਟਾਗ੍ਰਾਮ ਹੈਂਡਲ ਤੇ, ਜਿਹੜਾ ਜਿਹਦੀ ਆਈਡੀ ਉੱਪਰ ਸ਼ੋ ਹੋ ਰਹੀ ਹੋਣੀ ਆ। ਇੱਧਰ ਇੱਕ ਕੈਫੇ ਆ, ਤੁਸੀਂ ਉਰੇ ਖਾ ਪੀ ਵੀ ਸਕਦੇ ਹੋ। ਇਹ ਆ ਓਲਡ ਮਨਾਲੀ ਬ੍ਰਿਜ ਦੇ ਨਾਲ ਹੀ ਪੌੜੀਆਂ ਉਤਰਦੀਆਂ ਨੇ ਲੈਫਟ ਹੈਂਡ ਸਾਈਡ। ਉਧਰੋਂ ਆਉਂਦੇ ਹੋ ਓਲਡ ਮਨਾਲੀ ਵਾਲੀ ਸਾਈਡ ਤੋਂ ਤਾਂ ਰਾਈਟ ਹੈਂਡ ਸਾਈਡ। ਆਹ ਦੇਖੋ,
ਅਰੇ ਬਾਬੇ, ਫੋਟੋਆਂ ਫੋਟੋਆਂ ਖਿੱਚਣੀਆਂ, ਮੈਕ ਚੱਕ ਕੇ ਲੈ ਕੇ ਆਉਣਾ ਯਾਰ, ਮੈਕ ਥੋੜੇ ਬਾਜ ਵਧੀਆ ਬਸ ਹੋ ਗਏ ਨੇ।
ਕੋਈ ਕੱਲ੍ਹ ਰੋਹਤਾਂਗ ਮੈਂ ਇੱਕ ਲੈ ਕੇ ਜਾਵਾਂਗੇ।
ਇੱਧਰ ਨੂੰ ਜਾਣਾ, ਉੱਤੇ ਨੂੰ।
ਉੱਤੇ ਨਹੀਂ ਜਾਣਾ। ਚਲੋ ਗਾਇਸ, ਉੱਪਰ ਨੂੰ ਚੱਲਦੇ ਆਂ। ਤੇ ਮਿੱਤਰੋ, ਸਾਹਮਣੇ ਬਰਫ਼ ਵਾਲੇ ਪਹਾੜ। ਕੱਲ ਨੂੰ ਕਰਨ, ਓਏ ਕਰਨ, ਕੱਲ ਨੂੰ ਉਹੀ ਪਹਾੜਾਂ ਤੇ ਜਾਣਾ। ਉਹੀ ਨੇ ਰੋਹਤਾਂਗ ਪਾਸ, ਉਹੀ ਹੋਊ, ਮਤਲਬ ਐਵੇਂ ਦੇ ਨੇ ਚਿੱਟੇ ਚਿੱਟੇ ਜੇ।
ਉਹ ਤਾਂ ਇੱਧਰਲੇ ਪਾਸੇ ਨੇ,
ਚੱਲ ਇੱਧਰ ਹੋਣਗੇ, ਉਹ ਸਾਹਮਣੇ ਹੋਊਗਾ ਉਹਦੇ ਉਹ ਰਹੇ
ਉਹ ਬੈਕ ਸਾਈਡ ਹੋਣਗੇ।
ਉਹਦੇ ਭਾਵੇਂ। ਮਿੱਤਰੋ, ਗਿੱਲਾ ਹੀ ਬਾਹਲਾ ਜੇ।
ਛਾਲ ਮਾਰ।
ਇੱਧਰ ਉੱਪਰ ਤੁਰੇ ਜਾ ਰਹੇ ਹਾਂ। ਰਿਸਕੀ ਹੈ ਕੰਮ ਪੂਰਾ, ਇਸ਼ਕੀ ਹੈ ਮਿੱਤਰੋ। ਹਾਂ,
2 ਮਿੰਟ ਲਈ ਬੰਦ ਕਰਕੇ ਸਿਨੇਮੈਟਿਕ ਬਣਵਾਤਾ।
2 ਮਿੰਟ ਸਿਨੇਮੈਟਿਕ ਬਣਵਾਉਣਾ ਆ। ਇਹਨੂੰ ਦੇਖੋ ਮਿੱਤਰੋ, ਇਹ ਕਰੂਗਾ ਇੰਸਟਾਗ੍ਰਾਮ ਨੂੰ ਕ੍ਰੈਸ਼। ਲੈ ਲੈ ਲੈ, ਇਹ ਬਸ ਹੀ ਤੁਹਾਨੂੰ ਪਤਾ ਹੀ ਹੈ, ਪੰਪਾਂ 'ਚ ਆਏ ਹੋਏ ਕਿੱਥੇ ਹਟਦੇ ਨੇ। ਇੱਕ ਤਾਂ ਰੀਸਾਂ ਕਰਨੋਂ ਨਹੀਂ ਹਟਦੇ ਸਾਡੀਆਂ,
ਚੱਲ ਬਸ,
ਚਲੋ ਵੀ ਉਧਰ ਨੂੰ
ਇੱਕ ਪੰਪ ਵਾਲੇ ਲੈਂਦਾ।
ਥੋੜਾ ਕੌਨਸ਼ੀਅਸ ਕਰਤਾ
ਚਲੋ, ਉਧਰ ਨੂੰ ਅੱਗੇ ਨੂੰ।
ਚਲੋ ਮਿੱਤਰੋ, ਕਰਨ ਹੋਣੀ ਆਪਾਂ ਨੂੰ ਲੈ ਆਏ ਨੇ ਗਲਤ, ਕਹਿ ਕਹਿ ਵੀ ਹੜੰਬਾ ਟੈਂਪਲ ਇੱਧਰ ਨੂੰ ਆ, ਇੱਧਰ ਨੂੰ ਆ। ਹੁਣ ਪਤਾ ਲੱਗਿਆ ਵੀ ਉਹ ਪਰੇ ਦੀ ਜਾ ਕੇ ਉੱਪਰ ਦੀ ਚੜ੍ਹਨਾ ਪੈਣਾ, ਇੱਧਰ ਨੂੰ ਜਮਾ ਹੀ ਨਹੀਂ ਹੈ।
ਉਹ ਤਾਂ ਚੱਲ ਵਧੀਆ, ਹੋਰ ਵਧੀਆ ਉਰੇ ਵੀ।
ਹੋਰ ਤਾਂ ਵਧੀਆ ਵਧੀਆ। ਤੇ ਇੱਧਰ ਨਦੀ ਜਾ ਰਹੀ ਹੈ, ਰਿਵਰ ਬ్రో, ਬਿਆਸ ਰਿਵਰ ਹੈ ਯਾਰ। ਨਹੀਂ ਯਾਰ, ਬਿਆਸ ਤਾਂ ਨਹੀਂ ਹੋਣੀ। ਇਹ ਕਰਨ ਹੋਣੀ ਕਹਿੰਦੇ ਆਂਦੇ ਰੀਲਾਂ ਸਿਨੇਮੈਟਿਕ ਸਨੂੜੀ ਜੇ ਬਣਾਉਂਦੇ ਹੋਏ। ਆਪਾਂ ਇੱਧਰ ਸੈਰ ਸੂਰ ਜੀ ਕਰਕੇ ਗਲਤ ਆ ਗਏ ਸੀ ਥੋੜਾ ਅੱਗੇ ਅੱਗੇ ਜਾ ਕੇ, ਤੇ ਹੁਣ ਚੱਲਦੇ ਆ ਵਾਪਸ ਮੁੜ ਕੇ। ਤੁਹਾਨੂੰ ਪਤਾ ਹੀ ਆ, ਫੋਨ ਤੇ ਗੱਲ ਕਰਨ ਲੱਗਿਆ ਹੋਇਆ ਸਾਨੂੰ ਰਾਹ ਗਲਤ ਦਿਖਾਈ ਦਿੰਦਾ। ਅਸੀਂ ਵੀ ਪੋਚਵੀਆਂ ਪੱਗਾਂ ਬੰਨ੍ਹ ਕੇ ਐਂ ਤੁਰਦੇ ਫਿਰਦੇ ਆ ਬਸ, ਜਿਵੇਂ ਮਨਾਲੀ ਦੇ ਰਾਜੇ ਹੁੰਨੇ ਆ, ਰਾਜੇ ਹੀ ਆਈ। ਤੇ ਮਿੱਤਰੋ, ਸਾਹਮਣੇ ਤੁਹਾਨੂੰ ਵਾਟਰਫਾਲ ਦਿਖਾਉਣੇ ਆ। ਇੱਕ ਆਓ ਰਿਹਾ ਸਾਹਮਣੇ, ਆਓ ਦੇਖੋ, ਇੱਕ ਆਓ ਰਿਹਾ, ਖੜ ਜਾਓ ਦਿਖਾਉਣਾ। ਇਹ ਇਹ ਕਿੱਥੇ ਗਿਆ ਯਾਰ? ਆ ਰਿਹਾ। ਤੇ ਕਹਿੰਦੇ ਕਰਨ ਉਹਨਾਂ ਦਾ ਹਿੱਲ ਚੁੱਕਿਆ ਦਿਮਾਗ, ਕਰਨ ਕਹਿੰਦੇ ਗੱਡੀ ਲੈ ਕੇ ਉੱਥੇ ਜਾਣਾ। ਉੱਥੇ ਦੱਸੋ ਕਿਵੇਂ ਗੱਡੀ ਜਾਊਗੀ, ਇਹਨੂੰ ਪੁੱਛੇ। ਪਰ ਉਰੀ ਕਿਤੇ ਘੁੰਮਦੇ ਆ, ਦੇਖਦੇ ਆ ਹੋਰ ਕਿੱਥੇ ਪਾਸੇ ਜਾਣਾ।
ਇਹਨੂੰ ਜਾਣਾ ਦਾ।
ਇਹਦਾ ਦਿਮਾਗ ਹਿੱਲ ਚੁੱਕਿਆ, ਇਹ ਕਹਿੰਦਾ ਵਾਟਰਫਾਲ ਕੋਲ ਗੱਡੀ ਲੈ ਕੇ ਜਾਣੀ ਆ, ਉੱਥੇ ਜਾਂਦੀ ਨਹੀਂ।
ਓਏ ਆ ਦੇਖ, ਆ ਚੱਲਦੇ ਆ।
ਚਲੋ ਆ ਚੱਲਦੇ ਆ।
ਤੇ ਬਾਬੇ ਤੁਹਾਨੂੰ ਸਿੱਧਾ ਹੜੰਬਾ ਟੈਂਪਲ ਜਾ ਕੇ ਮਿਲਦੇ ਆ ਹੁਣ।
ਤੇ ਬਾਬੇ 40 ਰੁਪਏ ਮੈਂ ਆਪਦੇ ਖਾਤੇ ਚੋਂ ਖਰਚ ਕੇ ਕੋਕ ਫੜਾਇਆ ਜੀ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਜੇ ਕਿਤੇ ਮੈਂ ਥੰਬਸ ਅਪ ਦੇਤੀ ਹੁੰਦੀ ਤਾਂ ਕਰਨ ਨੇ ਡਰ ਕੇ ਆ ਕੇ ਜੀਤ ਵਾਲਾ ਕੰਮ ਕਰ ਦੇਣਾ ਸੀ, ਛਾਲ ਮਾਰ ਦੇਣੀ ਸੀ ਇਹਨੇ ਰੀਵਰ ਦੇ ਵਿੱਚ।
ਬਚ ਜਾਏਗਾ ਅੱਜ? ਕੀ ਕਰਦਾ?
ਵੀਰੇ ਮਾਊਂਟੇਨ ਡਿਊ ਹੁੰਦਾ।
ਓਏ ਥੰਬਸ ਅਪ ਵੀ ਉਹ ਕੁਝ ਹੁੰਦਾ ਹੀ ਹੈ ਮਤਲਬ। ਚੱਲ ਮਾਊਂਟੇਨ ਡਿਊ ਦੱਸ ਯਾਰ, ਤੈਂ ਪੀਣਾ ਫਿਰ ਪੀ ਲਾ,
ਉਹ ਠੰਡਾ ਬਹੁਤ ਆ ਪਾਣਾ।
ਪੀ ਲਾ ਬ్రో ਪੀ ਲਾ। ਹੁਣ ਆਪਾਂ ਹੜੰਬਾ ਟੈਂਪਲ ਚੱਲਦੇ ਹਾਂ, ਆਹ ਪੌੜੀਆਂ ਚੜ੍ਹ ਕੇ ਕਹਿੰਦੇ ਨੇ, ਦੇਖਦੇ ਹਾਂ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਐਨਕਾਂ ਲਾ ਕੇ ਫਿਰਾਂ ਮਿੱਤਰੋ। ਉਹ ਕੀ ਹੁੰਦੀ ਆ, ਰੇਬਨ ਥੱਲੇ ਅੱਖ ਰਹਿੰਦੀ ਲਾਲ ਲਾਲ ਨੀ, ਪਰ ਦੋਹੇ ਰੇਬਨ ਨੇ ਬ్రో।
ਰੇਵਨ ਇੱਧਰ ਆ ਪਰ।
ਨਹੀਂ ਵੀਰੇ, ਉਹ ਲੈਂਸ ਕਾਰਟ ਆ।
ਨਹੀਂ
ਅੱਛਾ ਲੈਂਸ ਕਾਰਡ ਆ ਬ్రో, ਮੇਰੇ ਲਈ ਲੈਂਸ ਕਾਰਡ ਥੱਲੇ ਅੱਖ ਰਹਿੰਦੀ ਲਾਲ ਲਾਲ ਨੀ, ਦੱਸ ਤੇਰੇ ਦਿਲ ਦਾ ਕਿੱਦਾਂ ਦਾ ਹਾਲ ਨੀ।
ਹਾਲੇ ਚੱਲ ਨਾਲ ਦੀ ਨਾਲ ਉੱਥੇ ਚਲੀ ਜਾਂਦਾ।
ਨਾਲ ਦੀ ਨਾਲ ਕਿਵੇਂ ਉੱਤੇ ਚੱਲੀ ਜਾਵੇ, ਉਹਨੇ ਘੁੱਟ ਤਾਂ ਭਰ ਲੈਣ ਦੇ ਜਵਾਕ ਨੂੰ।
ਉਹ ਚੋਟੀ ਜਾ ਕੇ ਤੈਨੂੰ ਧੱਕਾ ਮਾਰ ਲਊ। ਨਾਲ ਦੀ ਨਾਲ ਤੈਨੂੰ ਗੋਪਰੋ ਦੇ ਕੇ ਭੇਜ ਦੇਣਾ ਵੀ ਚੱਲ।
ਇਹ ਹਮਾਰੀ ਜ਼ਿੰਦਗੀ ਕੁਰਬਾਨ ਕਰਨੇ ਕੀ ਕੋਸ਼ਿਸ਼ ਮੇ ਹੈ ਸਜਣਾ।
ਚੱਲ ਉਹ ਪਹਾੜੀਆਂ ਦੇ
ਤੂੰ ਮੇਰੀ ਪੱਗ ਲਾਉਣ ਦੀ
ਉਹ
ਪਿੱਛੇ ਆ।
ਕੋਸ਼ਿਸ਼ 'ਚ ਕਿਉਂ ਆ?
ਸਾਹਮਣੇ ਆਪਣੀ i20 ਖੜੀ ਹੈ ਗਾਇਸ, ਉੱਥੇ ਆ ਥੱਲੇ ਵਾਲੀ ਪਾਰਕਿੰਗ 'ਚ।
ਉਹਦੇ ਉੱਤੇ ਨੂੰ
ਚਲੋ ਉੱਤੇ ਨੂੰ ਚਲੋ, ਯੇ ਚਲੋ। ਨਾ ਜੀ ਸਿੱਧੂ ਨਹੀਂ ਖਾਣਾ ਸੀ, ਰਾਤ ਖਾ ਲਿਆ, ਕੱਲ ਖਾ ਲਿਆ ਜੀ।
ਸਾਡੇ ਕੱਲ ਨੂੰ ਖੜੇ ਰਾਤ ਨੂੰ
ਤੇ ਹੁਣ ਸਾਡੇ ਸ਼ਿਮਲੇ ਦੇ ਹੋਟਲ ਦੀ। ਲਓ ਜੀ, ਪਹਿਲੇ ਨੁਕਸਾਨ ਦੀ ਸ਼ੁਰੂਆਤ ਹੋਣ ਲੱਗੀ ਸੀ, ਬਚ ਗਿਆ ਜੇ ਆਈਫੋਨ 16 Pro।
40 ਰੁਪਏ ਦੇ ਕੋਕ ਵੇਖਿਆ ਲਾ 1.5 ਲੱਖ ਦਾ।
40 ਰੁਪਏ ਦੇ ਕੋਕ ਵਿੱਚ ਯਾਰ ਜਿਹਨੇ 1.5 ਲੱਖ ਦਾ ਫੋਨ ਸੈੱਟ ਛੱਡਿਆ ਜੇ।
ਗ੍ਰਹਿ ਮਾੜੀ ਚੱਲਦੀ
ਤੇ ਸਾਡੇ ਸ਼ਿਮਲੇ ਦੇ ਹੋਟਲ 'ਚ ਨਹੀਂ ਚੜ੍ਹਾਈ ਤੇ ਹੜੰਬਾ ਟੈਂਪਲ ਦਾ
ਓਏ, ਉਹ ਨਾ ਯਾਦ ਕਰਾਇਆ ਕਰ ਮੈਨੂੰ।
ਲੈ ਕੋਕ ਦੇ ਦੇਣੇ ਦੋ ਘੁੱਟਾਂ ਵੀ ਮਾਰ ਲਈਏ।
ਉਹ ਤਾਂ ਦੋ ਤਾਂ ਰਹਿ ਗਈਆਂ ਸਾਰੀਆਂ ਹੀ।
ਚੱਲ ਇੱਕ ਮਾਰ ਲਈਏ ਫਿਰ।
ਉਹ ਵੀ ਮੇਰੇ ਸੁੱਕ ਗਏ ਆ ਫੋਨ ਕਰੇ।
ਛੇਤੀ ਛੇਤੀ ਸਪੋਰਟ ਕਰੋ ਮੇਰਾ ਵੀਰ ਸਾਰੇ ਜਣੇ। ਲੈ ਗੱਡੀ ਉਹ ਗੱਡੀ ਖੜੀ ਆ ਕਹਿੰਦੇ ਇੱਧਰ ਛੱਲੀਆਂ ਵਾਲਾ।
ਗੱਡੀ ਖੜੀ ਹੈ ਹੇਠਾਂ ਕੋਈ ਹੋ ਰਿਹਾ।
ਚਲੋ ਆ ਬਸ ਸਿੱਧੂ ਮੈਗੀ ਮੋਮੋ। ਆ ਸਿੱਧੂ ਯਾਰ ਬੜਾ ਮਿਰਚ ਵਾਲਾ ਹੁੰਦਾ, ਕਰੀਏ ਤਾਂ ਕਰੀਏ ਕੀ, ਬੜਾ ਹੀ ਮਿਰਚ ਵਾਲਾ ਹੁੰਦਾ।
ਮੇਰੇ ਤੇ ਸਿਰ ਦੀਆਂ ਕੱਢਤੀਆਂ ਨੇ ਧੂੰਆਂ।
ਕਹਿੰਦੇ ਪੱਗਾਂ ਵਾਲੇ ਜੱਟ ਉਰੇ, ਪੱਗਾਂ ਵਾਲੇ ਜੱਟ ਉਰੇ ਇੱਕ ਦੋ ਕੇ ਨੇ, ਉਹ ਵੀ ਅਸੀਂ ਆ ਤਿੰਨੇ ਜਾਣੇ, ਹੋਰ ਕੋਈ ਨਹੀਂ ਦਿਖ ਰਿਹਾ। ਆ ਇੱਕ ਦਿਖਨੇ ਅੰਕਲ ਸਾਹਮਣੇ। ਮਿੱਤਰੋ, ਹੋਰ ਇਹਦੇ ਨਾਮ ਨਹੀਂ ਪਤਾ ਮੈਨੂੰ ਕੀ ਕਹਿੰਦੇ ਨੇ, ਹੋਰ ਇਹਦੇ ਜਾਨਵਰ ਨੇ। ਇੱਧਰ ਵੀ ਹੋਟਲ ਨੇ। ਹਾਂ ਤਾਂ ਮਿੱਤਰੋ, ਫਾਈਨਲੀ ਪਹੁੰਚ ਗਏ ਹੜਿੰਬਾ ਟੈਂਪਲ ਸਾਹਮਣੇ। ਕਰਨ ਦੇ ਘਰ ਦੇਖ ਆਉਂਦੇ ਆ, ਮਨਾਲੀ ਆਏ ਆ। ਕਿੱਥੇ ਗਾ ਹੁਣ ਸਾਹ ਚੜ ਗਿਆ।
चलो, हम लोग आ रहे हैं 2 मिनट में, ठीक है?
ਤੇ ਇੱਧਰ ਕਾਫੀ ਐਕਟੀਵਿਟੀਜ਼ ਨੇ। ਹਾਂ, ਹੈ ਟੈਂਪਲ। ਕਰਨ ਬਾਈ, ਮੱਥਾ ਤਾਂ ਨਹੀਂ ਟੇਕਣਾ? ਲਾਈਨ ਦੇਖਿਓ।
इस तरफ नीचे थे क्या?
हाँ, नीचे।
ਨੀਚੇ ਮਨਾਲੀ ਹੈ, ਪੰਜਾਬ ਮਾਲ ਰੋਡ ਆ ਜਾਂਦਾ ਹੈ।
अच्छा, माल से।
ਹਾਂ, ਇਧਰ ਮਿੱਤਰੋ ਮੰਦਿਰ ਹੈ ਪਿੱਛੇ, ਤੇ ਚੜ੍ਹਦੇ ਚੜ੍ਹਦੇ ਜਾਈ ਜਾ ਰਹੇ ਹਾਂ ਅੱਗੇ ਨੂੰ ਅੱਗੇ ਨੂੰ। ਇਹ ਵੈਸੇ ਸਿੱਧਾ ਰੋਡ ਵੀ ਉੱਥੇ ਹੀ ਜਾਂਦਾ ਸੀ, ਜਿਹਨੂੰ ਪਤਾ ਹੋਵੇ। ਕਰਨ ਬਾਈ ਨੂੰ ਐਡਵੈਂਚਰ ਕਰਨ ਦਾ ਸ਼ੌਂਕ ਵੱਧਦਾ ਥੋੜਾ ਜਿਹਾ। ਇਹਨੂੰ ਅੱਜ ਬਿਨਾਂ ਪੈਰਾਸ਼ੂਟ ਤੋਂ ਪੈਰਾਗਲਾਈਡਿੰਗ ਕਰਾਉਣੀ ਆ।
ਉੱਪਰ ਬਾਅਦ ਲੱਗਿਆ ਸੀ ਸੋ ਲੱਗਿਆ ਕਰਾਂ।
ਮਿੱਤਰੋ, ਪੀਕ ਸੀਜ਼ਨ ਤੇ ਚੱਲ ਰਿਹਾ ਕਹਿੰਦੇ ਮਨਾਲੀ ਦਾ। ਦੇਖੋ ਕਿੰਨਾ ਇਕੱਠ ਹੋਇਆ ਹੋਇਆ। ਆਹ ਸੈਲਫੀ ਸਟਿੱਕ ਨਾਲ ਜੇ ਤੁਸੀਂ ਬਣਵਾਉਣੀ ਆ, ਉਹ ਘੁੰਮਣੇ ਵਾਲਾ ਰਿੰਗ ਲਾਈਟ ਲਾਈ ਵੀ ਬਾਈ ਉਹਨੇ ਰਾਤ ਨੂੰ ਬਣਾਉਣ ਨੂੰ। ਤੇ ਪੱਗਾਂ ਵਾਲੇ ਬੰਦੇ ਹੁਣੇ ਉੱਪਰ ਜਾ ਕੇ ਦਿਖਣ ਲੱਗੇ ਨੇ, ਉਹ ਦੇਖੋ, ਪਹਿਲਾਂ ਹੀ ਦੇਖ। ਦੇਖਣ ਡੇ ਆ ਕਹਿੰਦੇ। ਆ ਕੇ ਮਿਲਿਆ ਮਿੱਤਰੋ ਗਰਾਊਂਡ, ਵਾਲੀਬਾਲ ਦਾ ਲੱਗਿਆ ਵਾ ਨੈਟ। ਹਾਂ, ਇੱਧਰ ਵੀ ਫੋਟੋ ਵਧੀਆ ਆਉਣਗੀਆਂ, ਦੇਖਦੇ ਆ।
ਇਹ ਆਪਾਂ ਵੈਸੇ ਅਰਸ਼ ਬਾਈ ਆ ਕਿੱਧਰ ਦੀ ਸਾਈਡ ਨੂੰ ਗਏ? ਕਾਫੀ ਗਾਹਾਂ ਜੀ ਆ ਗਏ। ਹੋਰ ਬਹਿਨੇ ਆ ਯਾਰ, ਕਰਦੇ ਆ ਥੋੜੀ ਜਿਹੀ ਰੈਸਟ, ਫਿਰ ਕਿਸੇ ਐਕਟੀਵਿਟੀਆਂ ਵਾਲੀ ਸਾਈਡ ਨੂੰ ਚੱਲਦੇ ਆ ਜਾ ਕੇ।
ਮਾੜੀ ਮੋਟੀ
ਪਹਿਲਾਂ ਤੁਸੀਂ ਚੈਨਲ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਸਾਰੇ ਜਾਣੇ।
ਕੋਈ ਨਹੀਂ।
ਤੇ ਮਿੱਤਰੋ ਹੁਣ ਆਪਾਂ ਰੇਵਨ ਵਾਲੀ ਐਨਕ ਲਾ ਲਈ, ਇਹਨਾਂ ਨੇ ਆ ਮੰਗ ਲਈ ਲੈਂਸ ਕਾਰਟ ਵਾਲੀ। ਤੇ ਹੁਣ ਆਪਾਂ ਚੱਲਦੇ ਆ, ਕਿੱਥੇ ਜਾਣਾ ਬਾਈ?
ਹੁਣ ਪਤਾ ਨਹੀਂ ਕਿਹੜਾ ਜੁਗਨੀ ਫਾਲ ਆ ਉਹ ਹੋਰ ਆਹੋ ਜੁਗਨੀ।
ਦੇਖਦੇ ਦੇਖਦੇ ਆ ਗਾਇਸ। ਹਿਮਾਚਲ ਦੇ ਲੋਕ ਟ੍ਰੈਡੀਸ਼ਨਲ ਡਰੈਸ ਦੇ ਵਿੱਚ ਨੇ, ਇੰਨੇ ਵਧੀਆ, ਮਤਲਬ ਇਹ ਟ੍ਰੈਡੀਸ਼ਨਲ ਰੈੱਡ ਜੇ ਕਲਰ ਦੀ ਹੈ ਇਹਨਾਂ ਦੀ ਟ੍ਰੈਡੀਸ਼ਨਲ ਡਰੈਸ, ਉਹਦੇ ਵਿੱਚ ਨੇ ਸਾਰੇ ਉਰੇ। ਹੁਣ ਦੇਖੋ ਕਿੰਨੀ ਸੋਹਣੀ ਆ। ਉਹ ਗਿਆ ਸੀ ਕਿੱਥੇ ਗਿਆ ਅਰਸ਼? ਹੁਣ ਮਿੱਤਰੋ ਇਹਨਾਂ ਨੇ ਆਪਾਂ ਨੂੰ ਉੱਥੇ ਟੈਂਪਲ ਦੇਖ ਕੇ ਹੁਣ ਕਹਿੰਦੇ ਜੋਗੀਨੀ ਵਾਟਰਫਾਲ ਜਾਣਾ, ਉੱਥੇ 20 ਮਿੰਟ ਦਾ ਟਰੈਕ ਵੀ ਆ, ਉਧਰ ਨੂੰ ਚੱਲਦੇ ਆ। ਚਲੋ ਚੱਲੀਏ ਉਹਨਾਂ ਗੱਡੀ ਕੋਲ। ਮਿੱਤਰੋ ਆ ਇੱਧਰ ਆ ਕੇ ਨਾ ਆ ਉਰੇ Old Manali ਵਾਲੇ ਬ੍ਰਿਜ ਤੇ ਆ ਇੱਕ ਨਾਲ ਹੀ ਬੇਕਰੀ ਐਂਡ ਕੈਫੇ ਆ। ਉਰੇ ਦੀ ਤੁਸੀਂ ਆ ਕਿਹੜੀ ਚੀਜ਼ ਕੇਕ ਆ ਇਹ? ਇਹ ਵਧੀਆ ਗੁੱਡ ਆ, ਇਹ ਤੁਸੀਂ ਟਰਾਈ ਕਰ ਸਕਦੇ ਹੋ। ਤੇ ਹੁਣ ਉਹਨਾਂ ਨੇ ਬਰਾਊਨੀ ਮੰਗਾਈ ਆ, ਬਾਈ ਨੂੰ 3 ਚਮਚੇ ਲਿਆਉਣ ਨੂੰ ਕਹਿ ਯਾਰ, ਵਧੀਆ। ਮਿੱਤਰੋ ਅੰਦਰੋਂ ਵਧੀਆ ਬੇਕਰੀ ਬਣਾਈ ਹੋਈ ਆ, ਬੈਠਣ ਨੂੰ ਆ। ਹੁਣ ਕੋਈ ਚਾਕਲੇਟ ਬਣਾਉਣੀ ਆਉਂਦੀ ਆ, ਉਹ ਖਾਂਦੇ ਆ। ਤੇ ਯਾਰ ਇਹ ਸਟੀਕਾਂ ਵਾਲੇ ਸ਼ੇਖਜ਼ਾਦ। ਮਿੱਤਰੋ ਬਾਈ ਕਹਿੰਦਾ ਵੀ ਜੋਗਿਨੀ ਵਾਟਰਫਾਲ ਆ ਉਰੋਂ 3 ਕਿਲੋਮੀਟਰ, 2 ਕਿਲੋਮੀਟਰ ਤੱਕ ਗੱਡੀ ਜਾਊਗੀ ਤੇ 1 ਕਿਲੋਮੀਟਰ ਆਪਾਂ ਜਾਵਾਂਗੇ। ਤੇ ਵੀਰ ਜੀ ਮਤਲਬ ਬਾਈ ਤੁਹਾਡੀਆਂ ਪੇਸਟਰੀਆਂ ਬਹੁਤ ਸਵਾਦ ਸੀਗੀਆਂ, cheese cake good, very good. ਤੇ ਉਰੇ ਤੁਸੀਂ ਆ ਕੇ ਸਾਰੇ ਟਰਾਈ ਕਰ ਸਕਦੇ ਹੋ, 90 bakery and cafe Old Manali ਚ,
ਚਲਿਏ।
1322 Ale bro YouTube channel. ਚਲੋ ਚੱਲਦੇ ਆਂ, ਪਲੀਜ਼ ਸਬਸਕ੍ਰਾਈਬ ਬ్రో। ਚਲੋ ਮਿੱਤਰੋ ਹੁਣ ਆਪਾਂ ਗੱਡੀ ਚੱਕੀਏ ਤੇ ਜੋਗੀਨੀ ਵਾਟਰਫਾਲ ਚੱਲਦੇ ਆਂ। ਉੱਥੇ ਵੀ ਕਿਲੋਮੀਟਰ ਦੀ ਟਰੈਕਿੰਗ ਕਰਨੀ ਪੈਣੀ ਆ। ਅਸੀਂ ਹਨਾ ਜਿਹੜਾ ਮਾੜਾ ਮੋਟਾ ਖਾਂਦੇ ਆ, ਅਸੀਂ ਉਹ ਤੋਂ ਵੱਧ ਪਤਲੇ ਹੋ ਜਾਂਦੇ ਆ। ਕਰਨ ਨੂੰ ਛੱਡ ਕੇ ਉਹਦਾ ਵਜਨ ਉੱਥੇ ਸਟਿਲ ਆ, ਉਹ ਹਮੇਸ਼ਾ ਲਈ ਉੱਥੇ ਸਟਿਲ ਰਹੂਗਾ। ਚਲੋ
ਇਹ ਖਾਵੇ ਨਾ ਖਾਵੇ, ਇਹਦਾ ਬਸ ਉੱਥੇ ਹੀ ਰਹਿੰਦਾ।
ਇਹਨਾਂ ਦੋਹਾਂ ਨੇ ਗੱਡੀ ਨਹੀਂ ਚਲਾਈ ਹੈਗੀ, ਰੋਡ ਦੇਣੀ ਆ ਇਹਨਾਂ ਇਹ ਸਮਝਦੇ ਨੇ, ਇਹਨਾਂ ਨੇ ਰੋਡ ਦੇਣੀ ਆ, ਇਹਨਾਂ ਨੂੰ ਪਤਾ। ਮੈਨੂੰ ਫੜਾ ਦੀ ਫਿਰ ਤੋਂ। ਹੁਣ ਦੁਬਾਰਾ ਚੱਲਦੇ ਆ, ਪਤਾ ਨਹੀਂ ਕਿੱਧਰ ਨੂੰ ਲੈ ਕੇ ਜਾਣਾ ਇਹਨਾਂ ਨੇ।
ਚਲੋ ਐਨਕਾਂ ਉਤਾਰ ਦਈਏ ਹੁਣ, ਬਹੁਤ ਹੋ ਗਈਆਂ ਲਗਰਦੀਆਂ, ਬਾਹਲੀਆਂ ਕਰ ਲੀਆਂ।
ਫੁਕਰੀ ਬਹੁਤ ਮਾਰ। ਕੀ ਕਰ ਲਈ?
ਲਗਰਦੀਆਂ, ਲਗਰਦੀਆਂ ਕਹਿੰਦੇ ਹੁੰਦੇ ਨੇ ਖਾਨੀ।
ਹੱਲ ਕਰ ਜੀ ਇਹਨਾਂ।
ਅੱਛਾ ਲਗਰਦੀਆਂ, ਸੌਰੀ ਬ్రో, ਸੌਰੀ ਬ్రో, ਅਸੀਂ ਗਲਤੀ ਨਾਲ ਬੋਲ ਜਾਂਦੇ ਗਲਤ ਵਰਡ। ਲਗਰਜੀਆਂ ਉਹ ਕਰ ਲੀਆਂ, ਬਾਕੀ ਪਤਾ ਨਹੀਂ ਕਿਹੜਾ ਸੈੱਟ ਸੀ, ਜਿਹੜਾ ਤੁਹਾਨੂੰ ਸੈੱਟ ਲੱਗਿਆ ਉਹ ਕਰ ਲਿਆ। ਤੇ ਆ ਫੜੀਆਂ ਅਰਸ਼ ਐਨਕਾਂ।
ਉਹ ਸਾਈਡ ਤੇ ਡੱਬੀਆਂ ਹੁੰਦੀਆਂ ਇਹਨੇ ਫੜਾਈ ਆਏ ਓਏ ਤੋੜਤੀ।
ਨਹੀਂ, ਬਚ ਗਈ, ਬਚ ਗਈ। ਚਲੋ ਚੱਲਦੇ ਆਂ ਜੋਗਿਨੀ ਵਾਟਰਫਾਲ। ਤੇ ਮਿੱਤਰੋ ਆਪਾਂ ਚੱਲੇ ਆਂ ਹੁਣ ਮਨਾਲੀ ਮਾਲ ਰੋਡ ਕੰਨੀ, ਉਧਰ ਨੂੰ ਆ ਜੋਗਿਨੀ ਫਾਲ। ਚਲੋ ਚੱਲੀਏ, ਮਿਲਦੇ ਆਂ ਉੱਥੇ ਪਹੁੰਚ ਕੇ। ਤੁਹਾਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ।